ਪੰਜਾਬ ਸਰਕਾਰ ਨੇ ਇਰਾਕ 'ਚ ਫਸੇ ਚਾਰ ਪੰਜਾਬੀ ਨੌਜਵਾਨਾਂ ਨੂੰ ਸੁਰੱਖਿਅਤ ਵਾਪਸੀ ਲਿਆਉਣ ਦੇ ਵਿੱਚ ਮਦਦ ਕੀਤੀ ਹੈ, ਜਿਨ੍ਹਾਂ ਵਿੱਚ ਤਿੰਨ ਨੌਜਵਾਨ ਹਲਕਾ ਉੜਮੁੜ ਟਾਂਡਾ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਨ ਅਤੇ ਇੱਕ ਨੌਜਵਾਨ ਆਦਮਪੁਰ ਜ਼ਿਲ੍ਹਾ ਜਲੰਧਰ ਦਾ ਹੈ। ਇਰਾਕ ਤੋਂ ਵਾਪਸ ਭਾਰਤ ਪਹੁੰਚੇ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਉੜਮੁੜ ਟਾਂਡਾ ਦੇ ਤਿੰਨ ਨੌਜਵਾਨਾਂ ਨੇ ਧੰਨਵਾਦ ਕਰਨ ਲਈ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨਾਲ ਦਫ਼ਤਰ ਗੜ੍ਹਦੀਵਾਲਾ ਵਿਖੇ ਮੁਲਾਕਾਤ ਕੀਤੀ। ਇਸ ਮੌਕੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਯਤਨਾਂ ਨਾਲ ਇਹ ਨੌਜਵਾਨ ਸੁਰੱਖਿਅਤ ਘਰ ਪਹੁੰਚੇ ਹਨ। ਇਸ ਮੌਕੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਦੱਸਿਆ ਕਿ ਇਹਨਾਂ ਨੌਜਵਾਨਾਂ ਵੱਲੋਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੂੰ WhatsApp number ਰਾਹੀਂ ਜਾਣਕਾਰੀ ਦਿੱਤੀ ਗਈ ਸੀ ਕਿ ਉਹ ਪਿਛਲੇ ਲਗਭਗ 6 ਮਹੀਨਿਆਂ ਤੋਂ ਇਰਾਕ ਵਿੱਚ ਫਸੇ ਹੋਏ ਹਨ। ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ ਸੀ ਅਤੇ ਉਹ ਸੁਰੱਖਿਅਤ ਨਹੀਂ ਹਨ, ਜਿਸ ਲਈ ਭਾਰਤ ਵਾਪਸ ਆਉਣਾ ਚਾਹੁੰਦੇ ਹਨ। ਇਸ ਸਬੰਧ ਦੇ ਵਿੱਚ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਪੰਜਾਬੀ ਨੌਜਵਾਨਾਂ ਦੀ ਮਦਦ ਕਰਨ ਵਿੱਚ ਡੂੰਘੀ ਦਿਲਚਸਪੀ ਦਿਖਾਈ ਅਤੇ ਕੇਂਦਰੀ ਕੈਬਨਿਟ ਮੰਤਰੀ ਐਸ ਜੈਸ਼ੰਕਰ ਅਤੇ ਇਰਾਕ ਵਿੱਚ ਭਾਰਤੀ ਦੂਤਾਵਾਸ ਨੂੰ ਇਰਾਕ ਵਿੱਚ ਫਸੇ ਚਾਰ ਭਾਰਤੀ ਨਾਗਰਿਕਾਂ ਦੀ ਵਾਪਸੀ ਲਈ ਪ੍ਰਬੰਧ ਕਰਨ ਦੀ ਬੇਨਤੀ ਕੀਤੀ। ਇਸ ਮੌਕੇ ਹਲਕਾ ਵਿਧਾਇਕ ਨੇ ਦੱਸਿਆ ਕਿ ਚਾਰ ਭਾਰਤੀ ਨਾਗਰਿਕ, ਜਿਨ੍ਹਾਂ ਵਿੱਚ ਤਿੰਨ ਨੌਜਵਾਨ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਾਸੀ ਹਨ ਅਤੇ ਇੱਕ ਨੌਜਵਾਨ ਜਲੰਧਰ ਦਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਵਿੱਚ ਗੁਰਪ੍ਰੀਤ ਸਿੰਘ ਪਿੰਡ ਕੰਧਾਲਾ ਸ਼ੇਖਾਂ ਜ਼ਿਲ੍ਹਾ ਹੁਸ਼ਿਆਰਪੁਰ, ਅਵਤਾਰ ਸਿੰਘ ਪਿੰਡ ਮੱਲੇਵਾਲ ਜ਼ਿਲ੍ਹਾ ਹੁਸ਼ਿਆਰਪੁਰ, ਸੁਰਜੀਤ ਸਿੰਘ ਪਿੰਡ ਰਮਦਾਸਪੁਰ ਜ਼ਿਲ੍ਹਾ ਹੁਸ਼ਿਆਰਪੁਰ, ਅਮਰਜੀਤ ਸਿੰਘ ਪਿੰਡ ਪਲਕਾਂ ਆਦਮਪੁਰ ਜ਼ਿਲ੍ਹਾ ਜਲੰਧਰ ਦੇ ਹਨ ਅਤੇ ਅੱਜ ਇਰਾਕ ਤੋਂ ਭਾਰਤ ਪਹੁੰਚੇ ਹਨ। ਉਹਨਾਂ ਦੱਸਿਆ ਕਿ ਹੁਸ਼ਿਆਰਪੁਰ ਦੇ ਤਿੰਨ ਨੌਜਵਾਨ ਉਹਨਾਂ ਦੇ ਹਲਕੇ ਦੇ ਹਨ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਉਹਨਾਂ ਦੀ ਸਰਕਾਰ ਵੱਲੋਂ ਵਿਦੇਸ਼ ਵਿੱਚ ਗਏ ਭਾਰਤੀ ਪ੍ਰਵਾਸੀਆਂ ਨੂੰ ਵਾਪਸ ਲਿਆਉਣ ਵਿੱਚ ਮਦਦ ਕੀਤੀ ਗਈ। ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਇਹਨਾਂ ਨੌਜਵਾਨਾਂ ਦੀ ਮਦਦ ਕਰਨ ਲਈ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਇਸ ਮੌਕੇ ਉਕਤ ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਨੂੰ ਇਰਾਕ ਭੇਜਣ ਵੇਲੇ ਜੋ ਕੁਝ ਦੱਸਿਆ ਗਿਆ ਸੀ, ਉਹ ਸਭ ਕੁਝ ਉਸ ਦੇ ਉਲਟ ਹੋਇਆ। ਉਹਨਾਂ ਨੂੰ 6 ਮਹੀਨਿਆਂ ਵਿੱਚ ਇੱਕ ਵਾਰ ਵੀ ਤਨਖਾਹ ਨਹੀਂ ਦਿੱਤੀ ਗਈ ਅਤੇ ਧੱਕੇਸ਼ਾਹੀ ਕਰਕੇ ਕੰਮ ਕਰਵਾਇਆ ਜਾ ਰਿਹਾ ਸੀ। ਉਹਨਾਂ ਕਿਹਾ ਕਿ ਉਹ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਸਨ, ਉਹ ਇਰਾਕ ਵਿੱਚ ਸੁਰੱਖਿਅਤ ਨਹੀਂ ਸਨ ਤੇ ਉਹਨਾਂ ਨੇ ਬਹੁਤ ਬੁਰੇ ਦੌਰ ਦਾ ਸਾਹਮਣਾ ਕੀਤਾ। ਅੱਜ ਉਹ ਪੰਜਾਬ ਸਰਕਾਰ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੀ ਸਹਾਇਤਾ ਨਾਲ ਆਪਣੇ ਘਰ ਪਹੁੰਚੇ ਹਨ, ਜਿਸ ਲਈ ਉਹ ਪੰਜਾਬ ਸਰਕਾਰ ਕੈਬਨਿਟ ਮੰਤਰੀ ਸੰਜੀਵ ਅਰੋੜਾ ਅਤੇ ਜਸਵੀਰ ਸਿੰਘ ਰਾਜਾ ਗਿੱਲ ਦਾ ਧੰਨਵਾਦ ਕਰਦੇ ਹਨ।
ਪਹਿਲਾਂ ਤਾਂ ਮੈਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਇਹ ਤਿੰਨੇ ਹੀ ਇਹ ਆਪਣੇ ਘਰ ਵਾਪਸ ਆ ਗਏ, ਸੁੱਖ ਸਵੀਲੀ ਆ, ਵਧੀਆ। ਔਰ ਠੀਕ ਹੈ, ਕੁਛ ਇਹਨਾਂ ਦਾ ਪੈਸਿਆਂ ਦਾ ਲਾਸ ਜ਼ਰੂਰ ਆ ਕਿ ਜਿੰਨੇ ਪੈਸੇ ਲਾ ਕੇ ਗਏ ਸੀ, ਓਨੇ ਕਮਾਏ ਨਹੀਂ ਗਏ। ਤਾਂ ਦੂਸਰਾ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਹਿਯੋਗ ਕਰਕੇ ਇਹ ਮੇਰੇ ਹਲਕੇ ਦੇ ਮੱਲੇਵਾਲ ਤੋਂ ਆ, ਕੰਧਾਲਾ ਸ਼ੇਖਾਂ ਤੋਂ ਆ, ਰਮਦਾਸਪੁਰ ਤੋਂ ਆ, ਇਹ ਘਰ ਵਾਪਸ ਆ ਗਏ ਆਪਣੇ।
ਤਾਂ ਕਿਉਂਕਿ ਤੁਸੀਂ ਇਹਨਾਂ ਦੀਆਂ ਆਮ ਵੀਡੀਓ ਵੀ ਦੇਖਦੇ ਹੋਣੇ, ਇਹਨੇ ਵੀਡੀਓ ਵੀ ਬਹੁਤ ਪਾਈਆਂ ਜੀ ਵੀ ਸਾਨੂੰ ਨਾ ਤਾਂ ਇੱਥੇ ਕੰਮ ਆ, ਨਾ ਸਾਡੇ ਖਾਣ ਲਈ ਖਾਣਾ, ਨਾ ਸਾਨੂੰ ਪੈਸੇ ਦਿੰਦੇ ਆ। ਤਾਂ ਪ੍ਰਸ਼ਾਸਨ ਨੇ ਵੀ ਸਾਡੀ ਬੜੀ ਹੈਲਪ ਕੀਤੀ ਹੈ। ਤਾਂ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਤੇ ਕਿਰਪਾ ਰੱਖੇ। ਹੋਊ ਪੈਸੇ ਸਾਰੀ ਜ਼ਿੰਦਗੀ ਬਣਾਉਣੇ ਆ, ਵੱਡੀ ਗੱਲ ਇਹ ਹੈ ਕਿ ਜਿਹੜੀ ਜਾਨ ਬਚਾ ਕੇ ਇੱਥੇ ਆ ਗਏ ਆ। ਤਾਂ ਮੈਂ ਇਹਨਾਂ ਦਾ ਵੀ ਧੰਨਵਾਦ, ਇਹਨੇ ਵੀ ਬਹੁਤ ਜ਼ਿਆਦਾ ਵੀਡੀਓ ਪਾਈਆਂ ਔਰ ਵੀਡੀਓ ਦੇ ਥਰੂ ਹੀ ਸਾਡੇ ਤੱਕ ਇਹ ਪਹੁੰਚੇ ਸੀਗੇ। ਤਾਂ ਪਹਿਲਾਂ ਧਾਰੀਵਾਲ ਸਾਹਿਬ ਸੀਗੇ ਮਿਨਿਸਟਰ, ਉਹਨਾਂ ਨਾਲ ਚੱਲਦੀ, ਫਿਰ ਸਾਡੇ ਸੰਜੀਵ ਅਰੋੜਾ ਜੀ ਬਣ ਗਏ, ਉਹਨਾਂ ਨਾਲ ਗੱਲ ਚੱਲੀ, ਤਾਂ ਅੰਤ ਅਖੀਰ ਦੇ ਵਿੱਚ ਇਹ ਆਪਣੇ ਘਰ ਵਾਪਸੀ ਆ ਗਏ ਆ। ਤਾਂ ਮੈਂ ਹਰੇਕ ਵੀਰ ਨੂੰ ਬੇਨਤੀ ਕਰਦਾ ਕਿ ਜੇ ਜਾਣਾ, ਮੈਂ ਇਹ ਨਹੀਂ ਕਹਿੰਦਾ ਨਾ ਜਾਓ, ਚਲੋ ਕੋਈ ਨਹੀਂ, ਮਜਬੂਰੀਆਂ, ਪਰ ਇੱਕ ਜ਼ਰੂਰ ਸੋਚੋ ਕਿ ਦੁਬਈ ਦੇ ਵਿੱਚ, ਇਰਾਕ ਦੇ ਵਿੱਚ ਜਾ ਜਾ ਕੇ 15,000 ਰੁਪਈਆ ਨਹੀਂ ਤੁਸੀਂ ਮਹੀਨੇ ਦਾ ਭੇਜਦੇ, 80-90 ਹਜ਼ਾਰ ਰੁਪਈਆ ਤੁਸੀਂ ਲਾ ਕੇ ਜਾਂਦੇ ਆ, ਸਾਲ ਬਾਅਦ ਵਾਪਸ ਆ ਜਾਂਦੇ ਆ। ਤਾਂ ਇਹਦੇ ਨਾਲੋਂ ਆਪਾਂ ਇੱਥੇ ਹੀ ਮਿਹਨਤ ਕਰੀਏ, ਕਿਉਂਕਿ ਅੱਜ ਦੇ ਹਾਲਾਤ ਇਹ ਆ ਕਿ ਆਪਾਂ ਨੂੰ 600-600 ਰੁਪਈਏ ਤੇ ਦਿਹਾੜੀਦਾਰ ਨਹੀਂ ਕੋਈ ਮਿਲਦਾ, ਕੰਮ ਕਰਨ ਵਾਲਾ ਨਹੀਂ ਮਿਲਦਾ, ਰਾਜ ਮਿਸਤਰੀ ਨਹੀਂ ਮਿਲਦਾ ਕੋਈ 7-7, 800-800 ਨੂੰ। ਤਾਂ ਪੰਜਾਬ ਵਿੱਚ ਰਹਿ ਕੇ ਆਪਾਂ ਪੰਜਾਬ ਦੇ ਹੀ ਰਹਿ ਕੇ ਵਿੱਚ ਕੰਮ ਕਰੀਏ ਔਰ ਬੈਟਰ ਆ। ਫਿਰ ਮੈਂ ਉਸ ਮਾਲਕ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਤੇ ਕਿਰਪਾ ਕੀਤੀ, ਅੱਜ ਸਾਡੇ ਵਿੱਚ ਬੈਠੇ।
ਹਾਂਜੀ ਭਾਜੀ, ਕਿਹੋ ਜਿਹੇ ਹਾਲਾਤ ਸੀਗੇ ਉੱਥੇ ਜਿਹੜਾ ਜਦ ਤੁਸੀਂ ਫਸੇ?
ਭਾਜੀ, ਉੱਥੇ ਹਾਲਾਤ ਸਾਡੇ ਬਹੁਤ ਜ਼ਿਆਦਾ ਹੀ ਬੇਕਾਰ ਸੀਗੇ। ਸਾਨੂੰ ਬਹੁਤ ਜ਼ਿਆਦਾ ਉੱਥੇ ਪਰੇਸ਼ਾਨ ਵੀ ਕਰਦੇ ਸੀਗੇ। ਜੋ ਉੱਥੇ ਦਾ ਫੋਰਮੈਨ ਹੈ ਜੀ, ਉਹਦੇ ਕੋਲ ਆਪਾਂ ਪਹਿਲਾਂ ਵੀ ਕਈ ਵਾਰ ਗਏ ਸੀਗੇ, ਉਹਨਾਂ ਕੋਲ ਬੇਨਤੀ ਕੀਤੀ ਆਪਾਂ ਕਿ ਸਾਡੇ ਜੋ, ਚਲੋ ਤੁਸੀਂ ਸਾਨੂੰ ਸੈਲਰੀਆਂ ਨਹੀਂ ਦੇ ਸਕਦੇ, ਤੇ ਬਸ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਇੰਡੀਆ ਘੱਲ ਦਿਓ, ਸਾਡਾ ਪਾਸਪੋਰਟ ਦੇ ਦਿਓ। ਆਪਾਂ ਉਹਨਾਂ ਤੋਂ ਲਗਾਤਾਰ 2 ਮਹੀਨੇ ਤੋਂ ਜਾਂਦੇ ਰਹੇ ਤੇ ਪਰ ਉਸ ਬੰਦੇ ਨੇ ਸਾਨੂੰ ਪਾਸਪੋਰਟ ਵਾਸਤੇ ਹਮੇਸ਼ਾ ਤੁਹਾਨੂੰ ਹਫ਼ਤੇ ਵਿੱਚ ਦੇ ਦੇਣਾ ਆ, ਤੁਹਾਨੂੰ ਘੱਲ ਦੇਣਾ ਆ, ਅਗਲੇ ਹਫ਼ਤੇ ਘੱਲ ਦੂੰਗਾ, ਬਸ ਇੱਦਾਂ ਕਰਦੇ ਕਰਦੇ ਟਾਈਮ ਲਾਈ ਜਾ ਰਹੇ ਸੀਗੇ ਜੀ ਉਹ ਸਾਡੇ ਤੋਂ। ਤੇ
ਉੱਥੇ ਦਾ ਕਿੱਦਾਂ ਕੋਈ ਖਾਣ ਪੀਣ ਦਾ, ਰੋਟੀ ਪਾਣੀ?
ਖਾਣ ਪਾਣੀ ਦਾ ਭਾਜੀ ਇੱਦਾਂ ਸੀਗਾ ਉੱਥੇ ਕਿ ਸੰਮਣ ਦਿੰਦੇ ਸੀਗੇ ਸਾਨੂੰ, ਜਿੱਦਾਂ ਕਿ ਇੱਥੇ ਸਾਡੇ ਡਬਲ ਰੋਟੀ ਆਉਂਦੀ ਹੈ ਨਾ, ਉਸ ਤਰ੍ਹਾਂ ਦੇ ਹੁੰਦੇ ਸੀਗੇ। ਉਹ ਵੀ ਉਹਨਾਂ ਨੇ ਰਾਤ ਵਾਲੇ ਹੀ ਸਾਨੂੰ ਸਵੇਰੇ ਦੇ ਦੇਣੇ ਆ। ਉਹ ਕਿਤੇ ਕਰੀਮ ਦੀਆਂ ਇੱਦਾਂ ਛੋਟੀਆਂ ਛੋਟੀਆਂ ਡੱਬੀਆਂ ਆ ਜਾਣੀਆਂ। ਸਵੇਰ ਨੂੰ ਤਾਂ ਵੈਸੇ ਤਾਂ ਮਿਲਦਾ ਹੀ ਨਹੀਂ ਹੁੰਦਾ ਹੈਗਾ। ਦੋ ਟਾਈਮ ਸਾਨੂੰ ਖਾਣਾ ਦਿੰਦੇ ਹੁੰਦੇ ਸੀਗੇ, ਇੱਕ ਦੁਪਹਿਰ ਨੂੰ, ਤੇ ਉਹ ਵੀ ਉਹ ਸੰਮਣ ਹੁੰਦੇ ਸੀਗੇ ਜੀ ਕਰਕੇ। ਤੇ ਸਬਜ਼ੀ ਵੀ ਉੱਥੇ ਇੱਦਾਂ ਨਾ ਖਾਣ ਮਾਤਰ ਹੀ ਸੀਗੀ। ਤੇ ਉਹਨੇ ਸਾਨੂੰ ਕਿਹਾ ਸੀਗਾ ਕਿ 1.5 ਲੱਖ ਰੁਪਈਆ ਲੱਗੂਗਾ ਤੁਹਾਡਾ ਤੇ ਤੁਹਾਡੀ 40,000 ਰੁਪਈਆ ਸੈਲਰੀ ਹੋਊਗੀ ਉੱਥੇ ਜਾਂਦਿਆਂ ਦੀ, ਤੇ ਇੱਕ ਮੈਡੀਕਲ ਕੰਪਨੀ ਦਾ ਹੋਊਗਾ ਤੇ ਸਭ ਕੁਛ ਕੰਪਨੀ ਦਾ, ਰੋਟੀ ਪਾਣੀ, ਖਾਣਾ ਪੀਣਾ। ਤੇ ਇਹ ਗੱਲ ਕਹੀ ਸੀ ਉਸਨੇ ਸਾਨੂੰ ਜੀ, ਪਰ ਉੱਥੇ ਜਾ ਕੇ ਇੱਦਾਂ ਦਾ ਕੁਛ ਵੀ ਨਹੀਂ ਨਿਕਲਿਆ ਜੀ। ਆਪਾਂ ਸੀਐਮ ਭਗਵੰਤ ਮਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਜਸਬੀਰ ਸਿੰਘ ਰਾਜਾ ਭਾਜੀ ਦਾ ਵੀ ਆਪਾਂ ਬਹੁਤ ਧੰਨਵਾਦੀ ਹਾਂ ਕਿ ਆਪਾਂ ਸਹੀ ਸਲਾਮਤ ਆਪਣੇ ਪਰਿਵਾਰ ਦੇ ਵਿੱਚ ਆਏ ਹਾਂ ਜੀ, ਇੱਥੇ ਪਹੁੰਚੇ ਹਾਂ ਜੀ ਕਰਕੇ।
ਸਰ ਜੀ, ਇਹ ਸਾਡੇ MLA ਸਾਹਿਬ, ਸਾਡੇ ਕੈਬਨਿਟ ਮੰਤਰੀ ਅਰੋੜਾ ਸਾਹਿਬ ਜੀ, ਉਹਨਾਂ ਨੇ ਸਾਡੀ ਮਦਦ ਕੀਤੀ ਹੈ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਅਸੀਂ ਘਰ ਵਾਪਸ ਆ ਗਏ ਜੀ। ਫਸੇ ਸਰ, ਏਜੰਟਾਂ ਨੇ ਸਾਨੂੰ ਇੱਥੋਂ ਧੋਖੇ ਨਾਲ ਭੇਜਿਆ ਇੱਕ ਕੰਪਨੀ ਦੇ ਵਿੱਚ, ਠੀਕ ਹੈ ਜੀ। ਉੱਥੇ ਕੰਪਨੀ ਦਾ ਕੋਈ ਕੰਮ ਨਹੀਂ ਸੀਗਾ ਜੀ, ਉੱਥੇ ਠੇਕੇਦਾਰੀ ਦਾ ਸਾਰਾ ਕੰਮ ਸੀ ਜੀ। ਇਸ ਕਰਕੇ ਸਾਨੂੰ ਤੰਗੀ ਜ਼ਿਆਦਾ ਸੀ ਜੀ, ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਸੀ। ਇਸੇ ਕਰਕੇ ਸਰ ਅਸੀਂ ਵੀਡੀਓ ਪਾਈਆਂ ਸੀ, ਪਰ ਚਲੋ ਫਿਰ ਵੀ ਮਾਲਕ ਨੇ ਸੁਣ ਲਈ ਆ, ਸਾਡੀ ਸਰਕਾਰ ਨੇ ਸਾਡੀ ਸੁਣ ਲਈ ਆ, ਸਾਡੀ ਬਹੁਤ ਮਦਦ ਕੀਤੀ ਹੈ ਜੀ। ਅਸੀਂ ਘਰ ਵਾਪਸ ਆ ਗਏ ਹਾਂ ਜੀ। Thank you sir.
6-6 ਮਹੀਨੇ ਸਾਨੂੰ ਸੈਲਰੀ ਨਹੀਂ ਦਿੱਤੀ ਉੱਥੇ, ਧੱਕੇ ਨਾਲ ਕੰਮ ਕਰਾਉਂਦੇ ਸੀ। ਅਸੀਂ ਮਾਨ ਸਰਕਾਰ, ਇਹ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਆਪਣੇ ਪਰਿਵਾਰ ਵਿੱਚ ਆ ਗਏ ਅਸੀਂ।
ਤੇ ਕਿੱਦਾਂ ਦੇ ਹਾਲਾਤ ਸੀਗੇ ਉੱਥੇ ਦੇ?
ਉੱਥੇ ਸਾਡਾ ਹਾਲਾਤ ਬਹੁਤ ਸੀ, 6 ਮਹੀਨੇ ਸਾਨੂੰ ਕੰਮ ਕਰਦੇ ਨੂੰ ਇੱਕ ਵੀ ਰੁਪਈਆ ਨਹੀਂ ਦਿੱਤਾ ਉਹਨੇ।
ਤੇ ਕਿਹੜੀ ਜ਼ਿਆਦਾਤਰ ਜਿਹੜੀ ਪ੍ਰੋਬਲਮ ਆ, ਉਹ ਕਿਉਂ ਆਈ ਇੱਦਾਂ ਦੀ ਵੀ ਜਿਹੜਾ ਉੱਥੇ ਜਾ ਕੇ ਫਸੇ, ਤੁਹਾਨੂੰ ਲੱਗਿਆ ਕਿ ਅਸੀਂ ਇੱਥੇ ਆ ਕੇ ਫਸ ਚੁੱਕੇ ਹਾਂ?
ਪਰ ਸੈਲਰੀ ਜ਼ਿਆਦਾ ਪ੍ਰੋਬਲਮ ਆਈ ਹੈ।
ਹਾਂਜੀ?
ਸੈਲਰੀ ਪ੍ਰੋਬਲਮ ਆਈ ਜ਼ਿਆਦਾ।
ਠੀਕ ਹੈ ਜੀ।
ਹਾਂਜੀ, 6 ਮਹੀਨੇ ਇੱਕ ਰੁਪਈਆ ਨਹੀਂ ਦਿੱਤਾ ਉਹਨੇ ਤੇ ਕੰਮ ਕਰਾਈ ਜਾਂਦੇ ਸੀ ਉਹ।